ਅੱਜ ਰਾਜਪੁਰਾ ਦੇ ਮਹਾਵੀਰ ਮੰਦਿਰ ਦੇ ਵਿੱਚ ਬਹਾਵਲਪੁਰ ਵੈਲਫੇਅਰ ਮਹਾਸੰਘ ਦੇ ਵੱਲੋਂ ਇੱਕ ਜ਼ਰੂਰਤਮੰਦ ਲੜਕੀ ਦੇ ਵਿਆਹ ਬਹਾਵਲਪੁਰ ਵੈਲਫੇਅਰ ਮਹਾਸੰਘ ਦੇ ਰਾਸ਼ਟਰੀ ਪ੍ਰਧਾਨ ਕ੍ਰਿਸ਼ਨ ਕੁਕਰੇਜਾ ਤੇ ਉਹਨਾਂ ਦੀ ਟੀਮ ਦੀ ਅਗਵਾਈ ਦੇ ਵਿੱਚ ਕਰਵਾਇਆ ਗਿਆ। ਇਸ ਮੌਕੇ ਤੇ ਬਹਾਵਲਪੁਰ ਵੈਲਫੇਅਰ ਮਹਾਸੰਘ ਦੇ ਵੱਲੋਂ ਉਕਤ ਲੜਕੀ ਨੂੰ ਘਰ ਦੇ ਵਿੱਚ ਕੰਮ ਆਉਣ ਵਾਲਾ ਜ਼ਰੂਰਤ ਦਾ ਸਾਰਾ ਸਮਾਨ ਵੀ ਦਿੱਤਾ ਗਿਆ। ਨਵੇਂ ਜੋੜੇ ਦਾ ਆਨੰਦ ਕਾਰਜ ਸ੍ਰੀ ਗੁਰਦੁਆਰਾ ਸਾਹਿਬ ਦੇ ਵਿੱਚ ਕਰਵਾਉਣ ਤੋਂ ਬਾਅਦ ਮਹਾਵੀਰ ਮੰਦਿਰ ਦੇ ਵਿੱਚ ਬਣੇ ਹਾਲ ਦੇ ਵਿੱਚ ਬਹਾਵਲਪੁਰ ਵੈਲਫੇਅਰ ਮਹਾਸੰਘ ਦੇ ਵੱਲੋਂ ਤਕਰੀਬਨ ਦੋ ਸੌ ਲੋਕਾਂ ਦੇ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਰਾਸ਼ਟਰੀ ਪ੍ਰਧਾਨ ਕ੍ਰਿਸ਼ਨ ਕੁਕਰੇਜਾ ਨੇ ਦੱਸਿਆ ਕਿ ਬਹਾਵਲਪੁਰ ਵੈਲਫੇਅਰ ਮਹਾਸੰਘ ਸਮੇਂ-ਸਮੇਂ ਤੇ ਸਮਾਜ ਸੇਵਾ ਦੇ ਕੰਮ ਕਰਦਾ ਆ ਰਿਹਾ ਹੈ, ਜਿਵੇਂ ਕਿ ਜ਼ਰੂਰਤਮੰਦ ਲੜਕੀਆਂ ਦੇ ਵਿਆਹ, ਜ਼ਰੂਰਤਮੰਦ ਲੋਕਾਂ ਦੇ ਵਿੱਚ ਰਾਸ਼ਨ ਵੰਡਣਾ ਅਤੇ ਜ਼ਰੂਰਤਮੰਦ ਬੱਚਿਆਂ ਦੀ ਫੀਸ ਆਦਿ ਵੀ ਸ਼ਾਮਿਲ ਹੈ। ਉਹਨਾਂ ਇਹ ਵੀ ਦੱਸਿਆ ਕਿ ਅਸੀਂ ਆਪਣੇ ਸਮਾਜ ਨੂੰ ਉੱਚਾ ਚੁੱਕਣ ਦੇ ਲਈ ਹਮੇਸ਼ਾ ਅੱਗੇ ਹੋ ਕੇ ਕੰਮ ਕਰਦੇ ਹਾਂ ਤੇ ਅੱਗੇ ਵੀ ਅਜਿਹੇ ਕੰਮ ਕਰਦੇ ਰਹਾਂਗੇ। ਸੋ ਇਸ ਮੌਕੇ ਤੇ ਹੋਰਾਂ ਦਾ ਵੀ ਕੀ ਕੁਝ ਕਹਿਣਾ ਸੀ, ਸੋ ਆਓ ਸੁਣਦੇ ਹਾਂ।
ਅੱਜ ਬੜਾ ਖੁਸ਼ੀ ਦਾ ਦਿਨ ਹੈ। ਖੁਸ਼ੀ ਦਾ ਦਿਨ ਕਿਉਂ ਹੈ? ਕਿਉਂਕਿ ਅੱਜ ਸਾਡੀ ਬਹਾਵਲਪੁਰ ਵੈਲਫੇਅਰ ਮਹਾਸੰਘ ਦੀ ਤਰਫ ਤੋਂ ਅਸੀਂ ਇੱਕ ਜ਼ਰੂਰਤਮੰਦ ਲੜਕੀ ਦਾ ਵਿਆਹ ਦਾ ਆਯੋਜਨ ਕਰ ਰਹੇ ਹਾਂ ਔਰ ਉਸੀ ਉਪਲਕਸ਼ ਦੇ ਵਿੱਚ ਅਸੀਂ ਅੱਜ ਸਾਡੀ ਟੀਮ ਬਹਾਵਲਪੁਰ ਵੈਲਫੇਅਰ ਮਹਾਸੰਘ ਦੀ ਇਕੱਠੀ ਹੋਈ ਹੈ ਔਰ ਮਹਾਂਵੀਰ ਮੰਦਰ ਦੇ ਹਾਲ ਦੇ ਵਿੱਚ ਇਹ ਪ੍ਰੋਗਰਾਮ ਆਯੋਜਨ ਕੀਤਾ ਜਾ ਰਿਹਾ ਤੇ ਅੱਜ ਸਾਡੀ ਟੀਮ ਕੁੜੀ ਨੂੰ ਆਸ਼ੀਰਵਾਦ ਦੇਣ ਵਾਸਤੇ ਆਇਆ ਹੈ। ਔਰ ਚੌਧਰੀ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਦੱਸਦੇ ਹਾਂ, ਸਾਡਾ ਬਹਾਵਲਪੁਰ ਵੈਲਫੇਅਰ ਮਹਾਸੰਘ ਨਿਰੰਤਰ ਸਮਾਜ ਦੀ ਸੇਵਾ ਵਾਸਤੇ, ਬਰਾਦਰੀ ਦੇ ਸਤਰ ਨੂੰ ਉੱਚਾ ਚੱਕਣ ਵਾਸਤੇ ਨਿਰੰਤਰ ਕੰਮ ਕਰ ਰਿਹਾ ਹੈ ਔਰ ਅਸੀਂ ਆਪਣੇ ਆਪ ਦੇ ਵਿੱਚ ਵਚਨਬੱਧ ਹਾਂ ਕਿ ਅਸੀਂ ਆਪਣੀ ਮਹਾਸੰਘ ਵੱਲੋਂ ਜਿਹੜੀ ਵੀ ਕੋਈ ਵੀ ਜ਼ਰੂਰਤਮੰਦ ਪਰਿਵਾਰ ਸਾਨੂੰ ਅਪਰੋਚ ਕਰੇਗਾ, ਅਸੀਂ ਉਹਨਾਂ ਦੀ ਸਪੋਰਟ ਦੇ ਵਿੱਚ ਖੜੇ ਰਵਾਂਗੇ। ਔਰ ਅੱਜ ਇਹੀ ਇੱਕ ਮੇਨ ਕਾਰਨ ਹੈ ਕਿ ਅੱਜ ਅਸੀਂ ਇੱਕ ਬਹੁਤ ਵਧੀਆ ਸਾਡੀ ਟੀਮ ਇੱਕ ਜ਼ਰੂਰਤਮੰਦ ਲੜਕੀ ਦਾ ਵਿਆਹ ਕਰਨ ਜਾ ਰਹੀ ਹੈ। ਉਸੇ ਸੰਬੰਧ ਦੇ ਵਿੱਚ ਅੱਜ ਸਾਰੇ ਅਸੀਂ ਇਕੱਠੇ ਹੋਏ ਹਾਂ।
ਤੁਸੀਂ ਸਿਰਫ ਸਮਾਨ ਦਿੱਤਾ ਹੈ ਜਾਂ ਇਹ ਸਾਰਾ ਬੰਦੋਬਸਤ ਵੀ ਤੁਹਾਡੀ ਸੰਸਥਾ ਵੱਲੋਂ ਕਰਾਇਆ ਗਿਆ?
ਅ, ਚੌਧਰੀ ਸਾਹਿਬ ਚੌਧਰੀ ਸਾਹਿਬ ਅਸੀਂ ਜੋ ਵੀ ਜ਼ਰੂਰਤਮੰਦ ਇੱਕ ਲੜਕੀ ਦੀ ਸ਼ਾਦੀ ਜਿਹੜੀ ਹੁੰਦੀ ਹੈ, ਉਹ ਇੱਕ ਲੜਕੀ ਦਾ ਨਵਾਂ ਜਨਮ ਹੁੰਦਾ ਹੈ। ਲੜਕੀ ਆਪਣੇ ਮਾਇਕੇ ਛੋੜ ਕੇ ਹੁਣ ਸਸੁਰਾਲ ਜਾ ਰਹੀ ਹੈ। ਜੋ ਦਿਨਚਰਿਆ ਦੇ ਵਰਤ ਵਰਤਾਨ ਦਾ ਸਮਾਨ ਇੱਕ ਲੜਕੀ ਨੂੰ ਚਾਹੀਦਾ ਹੁੰਦਾ, ਉਹ ਅਸੀਂ ਸਾਰਾ ਦਿੱਤਾ ਹੈ ਤੇ ਪਲੱਸ ਸਾਡੀ ਟੀਮ ਨੇ ਖਾਣ ਪੀਣ ਦਾ ਵੀ ਜੋ ਵੀ ਇੱਥੇ ਆਯੋਜਨ ਹੋ ਰਿਹਾ, ਉਹ ਵੀ ਅਸੀਂ ਖਰਚ ਕਰਿਆ।
ਇਹਨਾਂ ਵੱਲੋਂ ਤੁਹਾਡੇ ਨਾਲ ਸੰਪਰਕ ਕੀਤਾ ਗਿਆ ਸੀ ਜਾਂ ਤੁਹਾਨੂੰ ਕਿਸੇ ਨੇ ਦੱਸਿਆ ਸੀ ਕਿ ਇਹਨਾਂ ਨੂੰ ਜ਼ਰੂਰਤ ਹੈ?
ਹਾਂ, ਸਾਡੇ ਬਹੁਤ ਹੀ ਬਜ਼ੁਰਗ, ਸਾਡੀ ਗਲੀ ਦੀ, ਸਾਡੇ ਮੁਹੱਲੇ ਦੀ, ਸਾਡੀ ਪੰਚਾਇਤ ਦੀ ਆਨ ਬਾਨ ਸ਼ਾਨ ਸਾਡੇ ਨਾਲ ਸੋਟਾ ਸਾਹਿਬ ਖੜ੍ਹੇ ਆ, ਵਜੀਦ ਚੰਦ ਜੀ ਸੋਟਾ। ਮੈਂ ਪਿਪਲੇਸ਼ਵਰ ਮੰਦਿਰ ਦੇ ਵਿੱਚ ਰੋਜ਼ ਮੱਥਾ ਟੇਕਣ ਜਾਂਦਾ। ਇਹਨਾਂ ਨੇ ਮੈਨੂੰ ਅਪਰੋਚ ਕਰਿਆ ਵੀ ਕੁਕਰੇਜਾ ਜੀ, ਇਸ ਤਰ੍ਹਾਂ ਇਸ ਤਰ੍ਹਾਂ ਇੱਕ ਜ਼ਰੂਰਤਮੰਦ ਲੜਕੀ ਹੈ, ਉਹਨਾਂ ਦੀ ਆਪਾਂ ਸਪੋਰਟ ਕਰਨੀ ਹੈ, ਤੇ ਮੈਂ ਇਹਨਾਂ ਦੀ ਗੱਲ ਤੇ ਫੁੱਲ ਚੜਾਇਆ ਕਿਉਂਕਿ ਇਹ ਸਾਡੇ ਬੜੇ ਆਦਰਨੀय ਹੈ, ਸਾਡੇ ਬਜ਼ੁਰਗ ਹੈ, ਤੇ ਇਹਨਾਂ ਨੇ ਮੈਨੂੰ ਕਿਹਾ ਤੇ ਉਹ ਅੱਜ ਅਸੀਂ ਇਹ ਕੰਮ ਸੰਪੰਨ ਕਰ ਰਹੇ ਹਾਂ। ਤੁਹਾਡੇ ਚੈਨਲ ਰਾਹੀਂ ਇੱਕ ਗੱਲ ਹੋਰ ਕਰਨ ਚਾਹਾਂਗਾ। ਸਾਡਾ ਬਹਾਵਲਪੁਰ ਵੈਲਫੇਅਰ ਮਹਾਸੰਘ ਸਮਾਜ ਵਾਸਤੇ, ਸਮਾਜ ਨੂੰ ਕਿਸੇ ਵੀ ਜ਼ਰੂਰਤਮੰਦ ਪਰਿਵਾਰ ਨੂੰ ਕਿਸੇ ਵੀ ਚੀਜ਼ ਦੀ ਅਗਰ ਜ਼ਰੂਰਤ ਹੈ, ਅਗਰ ਉਹ ਅਸਮਰਥ ਹੈ, ਜਿਵੇਂ ਕੋਈ ਬੱਚੇ ਦੀ ਪੜ੍ਹਾਈ ਹੈ, ਬੱਚੇ ਦੀਆਂ ਫੀਸਾਂ ਹੈ, ਬੱਚੇ ਦਾ ਕੋਈ ਹੋਰ ਅ, ਖਰਚਾ ਹੈ, ਜਾਂ ਕੋਈ ਜ਼ਰੂਰਤਮੰਦ ਪਰਿਵਾਰ ਦਾ ਕੋਈ ਰਾਸ਼ਨ ਹੈ, ਜਾਂ ਕਿਸੇ ਵੀ ਕਿਸਮ ਦਾ ਸਮਾਜ ਦੇ ਪਰਿਵਾਰ ਨੂੰ ਅਗਰ ਕੋਈ ਜ਼ਰੂ- ਜ਼ਰੂਰਤ ਹੈ, ਤਾਂ ਮੈਂ ਤੁਹਾਡੇ ਚੈਨਲ ਰਾਹੀਂ ਅੱਜ ਇਹ ਗੱਲ ਕਵਾਂਗਾ ਕਿ ਸਾਨੂੰ ਉਹ ਅਪਰੋਚ ਕਰਨ ਔਰ ਸਾਡੇ ਕੋਲ ਆਉਣ। ਅਸੀਂ ਭਰਸਕ ਕੋਸ਼ਿਸ਼ ਕਰਕੇ ਅਸੀਂ ਉਹਨਾਂ ਦੀ ਮਦਦ ਕਰਾਂਗੇ। ਔਰ ਮੈਂ ਸਪੈਸ਼ਲ ਤੁਹਾਡੇ ਚੈਨਲ ਰਾਹੀਂ ਉਹਨਾਂ ਲੋਕਾਂ ਦਾ ਵੀ thanks ਕਰਾਂਗਾ। ਮੈਂ ਜਿਸ ਜਿਸ ਵੀ ਬੰਦੇ ਦੀ ਡਿਊਟੀ ਲਾਈ ਬਈ ਆਪਾਂ ਇਹ ਕੰਮ ਕਰਨਾ ਹੈ, ਤਾਂ ਉਹਨਾਂ ਨੇ ਮੇਰਾ ਪੂਰਾ ਉਨ ਉ- ਉਨ ਡੋਨਰਾਂ ਨੇ ਮੈਨੂੰ ਉਹਨਾਂ ਪੂਰਾ ਸਾਥ ਦਿੱਤਾ ਤੇ ਮੈਂ ਸਪੈਸ਼ਲ ਉਹਨਾਂ ਦਾ ਵੀ ਧੰਨਵਾਦ ਕਰਾਂਗਾ ਕਿ ਮੈਂ ਜਦ ਵੀ ਉਹਨਾਂ ਨੂੰ ਕੋਈ ਚੀਜ਼ ਕਹੀ ਹੈ ਤਾਂ ਉਹਨਾਂ ਨੇ ਮੇਰਾ ਪੂਰਾ ਸਾਥ ਦਿੱਤਾ।
ਸਾਰੇ ਆਸ਼ੀਰਵਾਦ ਦੇਣ ਆਇਆ ਤੇ ਵੱਧਦੇ ਫੁੱਲੇ ਬਸ।
ਪ੍ਰਦੀਪ ਜੀ, ਪਹਿਲੇ ਤਾਂ ਮੈਂ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ ਸਾਡੀ ਸੰਸਥਾ ਨੂੰ ਵੀ ਔਰ ਸਾਡੇ ਪ੍ਰਧਾਨ ਨੂੰ ਵੀ ਔਰ ਬਜ਼ੁਰਗਾਂ ਨੂੰ ਵੀ, ਜਿਨ੍ਹਾਂ ਨੇ ਐਪਰੀਸ਼ੀਏਟ ਕਰਿਆ ਤੇ ਜਿਨ੍ਹਾਂ ਨੇ ਇਹ ਉਪਰਾਲਾ ਕਰਾਇਆ ਹੈ। ਔਰ ਇਹ ਅਸੀਂ ਨਹੀਂ ਕਰ ਰਹੇ, ਇਹ ਸਾਰੀ ਪਰਮਾਤਮਾ ਕਰਾਉਣ ਵਾਲਾ ਹੈ। ਇਹ ਜਿਹੜਾ ਗੋਡ ਹੈ ਨਾ, ਗੋਡ ਇੱਕ ਰਸਤਾ ਬਣਾਉਂਦਾ ਹੈ, ਅਸੀਂ ਇੱਕ ਉਹਦਾ ਜਰੀਆ ਹੈ ਸਿਰਫ। ਪਤਾ ਨਹੀਂ ਕਿੱਥੋਂ ਕਿਆ ਕਿੱਦਾਂ ਚੱਲਦਾ ਹੈ। ਸਾਨੂੰ ਸਾਡੇ ਪ੍ਰਧਾਨ ਜੀ ਕੁਕਰੇਜਾ ਜੀ ਨੇ ਕਿਹਾ ਕਿ ਡਾਕਟਰ ਸਾਹਿਬ, ਇੱਦਾਂ ਇੱਦਾਂ ਹੈਗਾ, ਤੇ ਪ੍ਰਮਾਤਮਾ ਦੀ ਕਿਰਪਾ ਇਹੋ ਜਿਹੀ ਹੋਈ ਕਿ ਸਾਰਾ ਅਰੇਂਜਮੈਂਟ ਆਪਣੇ ਆਪ ਹੋ ਗਿਆ, ਠੀਕ ਹੈ ਨਾ? ਤਾਂ ਇਸ ਕਰਕੇ ਇਹ ਬਹੁਤ ਇਹੋ ਜਿਹੇ ਉਪਰਾਲੇ ਅਸੀਂ ਅਨਾਉਂਸ ਵੀ ਕਰੇ ਸੀਗੇ ਤੇ ਅਸੀਂ ਪ੍ਰੋਗਰਾਮ ਵੀ ਪਹਿਲੇ ਕਿਹਾ ਸੀਗਾ ਵੀ ਅਸੀਂ ਸ਼ਾਦੀਆਂ ਕਰਾਉਣੀਆਂ, ਤਾਂ ਸ- ਅਸੀਂ ਜਿਹੜਾ ਹੈ ਉਸ ਜੋ ਇਹਨਾਂ ਨੇ ਪ੍ਰਧਾਨ ਜੀ ਨੇ ਕਿਹਾ ਸੀ, ਉਸ ਦੇ ਵਚਨਬੱਧ ਹੈ ਅਸੀਂ। ਜੋ ਇਹਨਾਂ ਨੇ ਕਿਹਾ ਸੀ, ਅਸੀਂ ਉਹ ਕਰਾ ਰਹੇ ਹਾਂ ਔਰ ਇਹ ਸਭ ਪ੍ਰਮਾਤਮਾ ਦੀ ਦੇਣ ਹੈ।
News eighty-nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।